Punjab ਦੇ ਵਿੱਚ ਲੁਧਿਆਣਾ ਦੇ ਵਿਧਾਨ ਸਭਾ ਖੇਤਰ ਪੱਛਮੀ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ gurpreet bassi gogi ਦੀ ਗੋਲੀ ਲੱਗਣ ਦੇ ਨਾਲ ਮੌਤ ਹੋ ਗਈ ਹੈ। ਕਰੀਬ ਰਾਤ 12 ਵਜੇ ਇਹ ਘਟਨਾ ਵਾਪਰੀ ਹੈ। ਪੁਲਿਸ ਜਾਂਚ ਦੇ ਵਿੱਚ ਸਾਹਮਣੇ ਆਇਆ ਕਿ ਗੋਗੀ ਘਰ ਦੇ ਵਿੱਚ ਆਪਣੀ ਲਾਇਸੈਂਸੀ ਪਿਸਤੌਲ ਸਾਫ਼ ਕਰ ਰਹੇ ਸੀ। ਇਸ ਦੌਰਾਨ ਅਚਾਨਕ ਗੋਲੀ ਚੱਲ ਗਈ। ਗੋਲੀ ਸਿਰ ਤੋਂ ਆਰ-ਪਾਰ ਹੋਈ ਹੈ। ਉਹਨਾਂ ਨੂੰ ਪੁਲਿਸ ਕਰਮਚਾਰੀ ਅਤੇ ਪਰਿਵਾਰ ਦੇ ਮੈਂਬਰ ਡੀਐਮਸੀ ਹਸਪਤਾਲ ਲੈ ਕੇ ਪਹੁੰਚੇ, ਜਿੱਥੇ ਡਾਕਟਰਾਂ ਨੇ ਉਹਨਾਂ ਨੂੰ ਮ੍ਰਿਤਕ ਐਲਾਨ ਦਿੱਤਾ ਹੈ। ਇਸ ਦਾ ਪਤਾ ਚੱਲਦੇ ਹੀ ਡਿਪਟੀ ਕਮਿਸ਼ਨਰ ਜਤਿੰਦਰ ਜੋਰਵਾਲ ਅਤੇ ਪੁਲਿਸ ਕਮਿਸ਼ਨਰ ਕੁਲਦੀਪ ਚਾਹਲ ਹਸਪਤਾਲ ਪਹੁੰਚੇ। ਬਾਅਦ ਦੇ ਵਿੱਚ ਅਧਿਕਾਰੀ ਗੋਗੀ ਦੇ ਘਰ ਵੀ ਪਹੁੰਚੇ। ADCP Jaskaran Singh Teja ਨੇ ਦੱਸਿਆ ਹੈ ਕਿ ਪਿਸਤੌਲ 25 ਬੋਰ ਦੀ ਸੀ। ਵਿਧਾਇਕ ਦੀ ਮੌਤ ਕਿੰਨਾਂ ਹਾਲਾਤਾਂ ਦੇ ਵਿੱਚ ਹੋਈ ਹੈ, ਇਹ ਕਹਿਣਾ ਹਜੇ ਜਲਦਬਾਜ਼ੀ ਹੋਵੇਗਾ। ਪੋਸਟਮਾਰਟਮ ਤੋਂ ਬਾਅਦ ਡੈੱਡ ਬੋਡੀ ਪਰਿਵਾਰ ਨੂੰ ਸੌਂਪ ਦਿੱਤੀ ਜਾਵੇਗੀ। ਜਾਣਕਾਰੀ ਦੇ ਮੁਤਾਬਕ ਗੋਗੀ ਸ਼ੁੱਕਰਵਾਰ ਸ਼ਾਮ ਨੂੰ ਬੁੱਢਾ ਦਰਿਆ ਤੇ ਪਾਰਟੀ ਦੇ ਰਾਜ ਸਭਾ ਸਾਂਸਦ ਸੰਤ ਬਲਬੀਰ ਸਿੰਘ ਸੀਚੇਵਾਲ ਨਾਲ ਮੁਲਾਕਾਤ ਕਰਨ ਸਮੇਤ ਕਈ ਵੱਖ-ਵੱਖ ਪ੍ਰੋਗਰਾਮਾਂ ਦੇ ਵਿੱਚ ਸ਼ਿਰਕਤ ਕਰਕੇ ਘਰ ਪਹੁੰਚੇ ਸੀ। ਗੋਗੀ ਨੇ ਆਪਣੇ ਨੌਕਰ ਨੂੰ ਕਿਹਾ ਕਿ ਖਾਣਾ ਤਿਆਰ ਕਰੇ। ਇਸੇ ਦੇ ਵਿੱਚ ਅਚਾਨਕ ਗੋਗੀ ਦੇ ਕਮਰੇ ਤੋਂ ਗੋਲੀ ਚੱਲਣ ਦੀ ਆਵਾਜ਼ ਆਈ। ਪਤਨੀ ਡਾਕਟਰ ਸੁਖਚੈਨ ਕੌਰ, ਬੇਟਾ ਅਤੇ ਨੌਕਰ ਕਮਰੇ ਦੇ ਵਿੱਚ ਪਹੁੰਚੇ। ਗੋਗੀ ਖੂਨ ਦੇ ਨਾਲ ਲੱਥਪੱਥ ਹਾਲਤ ਦੇ ਵਿੱਚ ਜ਼ਮੀਨ ਤੇ ਹੇਠਾਂ ਡਿੱਗੇ ਹੋਏ ਸੀ। ਪਰਿਵਾਰਕ ਮੈਂਬਰਾਂ ਨੇ ਤੁਰੰਤ ਸੁਰੱਖਿਆ ਕਰਮੀਆਂ ਨੂੰ ਸੂਚਨਾ ਦਿੱਤੀ। ਸੁਰੱਖਿਆ ਕਰਮੀ ਅਤੇ ਪਰਿਵਾਰ ਦੇ ਮੈਂਬਰਾਂ ਨੇ ਗੋਗੀ ਨੂੰ ਤੁਰੰਤ ਹਸਪਤਾਲ ਪਹੁੰਚਾਇਆ, ਜਿੱਥੇ ਡਾਕਟਰਾਂ ਦੀ ਟੀਮ ਨੇ ਉਹਨਾਂ ਨੂੰ ਮ੍ਰਿਤਕ ਐਲਾਨ ਦਿੱਤਾ। ਆਮ ਆਦਮੀ ਪਾਰਟੀ ਦੇ Punjab ਪ੍ਰਧਾਨ ਅਮਨ ਅਰੋੜਾ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਦੇ ਲਈ ਪਹੁੰਚੇ ਨੇ। ਉਹਨਾਂ ਨੇ ਕਿਹਾ ਹੈ ਕਿ ਪਰਿਵਾਰ ਦੇ ਲਈ ਦੁੱਖ ਦੀ ਘੜੀ ਹੈ ਤੇ ਇਸ ਦੁੱਖ ਦੀ ਘੜੀ ਦੇ ਵਿੱਚ ਸਮੁੱਚੀ ਪਾਰਟੀ ਦੀ ਲੀਡਰਸ਼ਿਪ ਉਹਨਾਂ ਦੇ ਨਾਲ ਖੜੀ ਹੈ। ਉਹਨਾਂ ਨੇ ਕਿਹਾ ਹੈ ਕਿ ਆਮ ਆਦਮੀ ਪਾਰਟੀ ਦੇ ਲਈ ਇਹ ਇੱਕ ਬਹੁਤ ਵੱਡਾ ਘਾਟਾ ਹੈ। ਨਾਲ ਹੀ ਉਹਨਾਂ ਨੇ ਕਿਹਾ ਹੈ ਕਿ ਸਾਡਾ ਇੱਕ ਪਿਆਰਾ ਸਾਥੀ ਸਾਡੇ ਨਾਲੋਂ ਵਿਛੜ ਗਿਆ ਹੈ। ਪਰਿਵਾਰ ਦੇ ਲਈ ਦੁੱਖ ਦੀ ਘੜੀ ਹੈ ਤੇ ਦੁੱਖ ਦੀ ਘੜੀ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਉਹਨਾਂ ਦੇ ਨਾਲ ਹੈ।
ਦੇਖੋ, ਬਹੁਤ ਮਾੜੀ ਖਬਰ ਮਿਲੀ, ਸਾਡਾ ਭਰਾ MLA Gogi ਦੇ ਗੋਲੀ ਲੱਗਣ ਨਾਲ ਜਿਹੜੀ ਅਚਾਨਕ ਗੋਲੀ ਚੱਲੀ ਹੈ, ਇਹੀ ਪਤਾ ਲੱਗਾ ਜੇ ਮੈਂ ਆਏ ਆ ਜੇ, ਪਰ ਬਹੁਤ ਮਾੜਾ, ਬਹੁਤ ਮਾੜਾ।
ਕਹਿ ਸਕਦੇ ਪਾਰਟੀ ਨੂੰ ਇੱਕ ਵੱਡਾ ਘਾਟਾ ਹੋਇਆ।
ਬਹੁਤ ਵੱਡਾ ਘਾਟਾ, ਸਾਨੂੰ ਬੜਾ ਵੱਡਾ ਘਾਟਾ ਲੁਧਿਆਣੇ ਵਾਸੀਆਂ ਨੂੰ। ਸਾਡਾ ਭਰਾ ਸੀ ਵੱਡਾ, ਔਰ ਅਸੀਂ ਤਾਂ ਬਹੁਤ ਕੁਝ ਸਿੱਖਦੇ ਸੀ ਨਾ, ਬਹੁਤ ਨੌਲੇਜ ਸੀ, ਬਹੁਤ ਮਾੜਾ ਹੋਇਆ।
ਸਰ, ਕਿੰਨੇ ਕੁ ਵਜੇ ਤੁਹਾਨੂੰ ਇਤਲਾਹ ਮਿਲੀ ਤੇ ਕੀ
ਮੈਨੂੰ ਹੁਣ 15 ਮਿੰਟ ਪਹਿਲਾਂ ਪਤਾ ਲੱਗਿਆ, ਲੋਕਾਂ ਦੇ ਫੋਨ ਆਏ, ਕਾਫੀ ਲੋਕਾਂ ਦੇ ਫੋਨ ਆ ਗਏ।
ਸਰ, ਕੀ ਕਾਰਨ ਕੀ ਰਹੇ ਨੇ?
ਪਤਾ ਨਹੀਂ ਫਿਰ ਮੈਂ ਜਾ ਰਿਹਾ, ਪਰਿਵਾਰ ਅਚਾਨਕ ਡਿੱਗੀ, ਕੋਈ ਪਿਸਤੌਲ ਡਿੱਗ ਕੇ ਗੋਲੀ ਚੱਲ ਸਕਦੀ।
ਦੇਖੋ, MLA ਆਪਣੇ ਗੁਰਪ੍ਰੀਤ ਗੋਗੀ ਜੀ ਜਿਹੜਾ ਉਹਨਾਂ ਦਾ ਜਦੋਂ ਇੱਥੋਂ ਇਹਨਾਂ ਨੂੰ ਲੈ ਕੇ ਗਏ ਆ ਤਾਂ ਹਸਪੀਟਲ ਜਿਹੜੇ ਬ੍ਰੌਡ ਡੈਡ ਡਿਕਲੇਅਰ ਕੀਤਾ ਗਿਆ, ਤਾਂ ਉਹਨਾਂ ਦੀ ਜਿਹੜੀ ਡੈੱਡ ਬੋਡੀ ਹੈ ਉਹ DMC hospital mortuary 'ਚ ਰਖਾਈ ਗਈ ਹੈ। ਸਵੇਰੇ ਅਸੀਂ ਉਹਨਾਂ ਦਾ ਪੋਸਟਮਾਰਟਮ ਕਰਾਵਾਂਗੇ, ਬਟ ਜੋ ਸੀਨ ਆਫ ਕ੍ਰਾਈਮ ਵੀ ਅਸੀਂ ਦੇਖਿਆ ਤਾਂ ਫੈਮਿਲੀ ਦੇ ਦੱਸਣ ਮੁਤਾਬਿਕ ਜਿਹੜੇ ਉਹਨਾਂ ਦੇ ਉੱਥੇ ਕਿਚਨ 'ਚ ਕੰਮ ਕਰਦਾ ਵੀ ਉਹ ਵੈਪਨ ਜਿਹੜਾ ਐਕਸੀਡੈਂਟਲ ਫਾਇਰ ਜਿਹੜਾ ਇੱਕੋ ਫਾਇਰ ਹੋਇਆ, ਜੋ ਉਹਨਾਂ ਦੇ ਸਿਰ ਦੇ ਵਿੱਚ ਜਿਹੜੀ ਗੋਲੀ ਲੱਗੀ ਹੈ ਗੋਲੀ, ਤਾਂ ਉਹਦੇ ਨਾਲ ਉਹਨਾਂ ਦਾ ਜਿਹੜਾ ਇਹ ਹੋਇਆ।
ਕੰਨ ਪੱਟੀ।
ਬਾਕੀ ਕਾਜ਼ ਆਫ ਡੈਥ ਔਰ ਸਾਰਾ ਜਿਹੜਾ ਸਵੇਰੇ ਪੋਸਟਮਾਰਟਮ ਕਲੀਅਰ ਹੋ ਜਾਊ।
ਜੀ।
ਸਰ, ਸਮੇਂ ਕੀ ਸੀ ਗੋਲੀ ਜਦੋਂ ਚੱਲੀ ਹੈ?
ਹਾਂਜੀ,
ਗੋਲੀ ਚੱਲੀ ਹੈ, ਸਮੇਂ ਕੀ ਸੀ?
ਟਾਈਮ ਕੀ ਸੀਗਾ, ਸਮੇਂ?
ਤਕਰੀਬਨ 11:30 ਵਜੇ ਦਾ ਜੋ ਦੱਸ ਰਹੇ ਆ ਵੀ ਇਹ ਟਾਈਮ ਸੀ।
ਠੀਕ ਹੈ। ਤੇ ਸਰ, ਹੁਣ ਕੋਈ ਘਰ ਦੇ ਵਿੱਚ ਕਿਸ ਤਰੀਕੇ ਦੇ ਕੋਈ ਉਹ, ਜਿਸ ਤਰੀਕੇ ਨਾਲ ਮਤਲਬ ਕਿ ਕਿਹਾ ਜਾ ਰਿਹਾ ਵਾ ਕਿ ਡਿਪਰੈਸ਼ਨ 'ਚ ਸੀਗੇ, ਕੁਛ?
ਗੋਲੀ ਲੱਗੀ ਕਿਹੜੀ ਸਾਈਡ ਆ?
ਨਹੀਂ, ਦੇਖੋ, ਕੋਈ ਐਸੀ ਗੱਲ ਜਿਹੜੀ ਹਜੇ ਤੱਕ ਦੇਖਣ 'ਚ ਕੋਈ ਐਸੀ ਗੱਲ ਨਹੀਂ ਆਈ, ਬਟ ਉਹ ਆਪਣੇ ਰੂਮ 'ਚ ਸੀ, ਰੂਟੀਨ ਦੀ ਤਰ੍ਹਾਂ ਖਾਣਾ ਖਾਇਆ, ਜੋ ਉਹਨਾਂ ਰੂਟੀਨ ਸੀ ਉਸ ਤਰੀਕੇ ਨਾਲ ਹੀ ਸੀ, ਕੋਈ ਅਲੱਗ ਗੱਲ ਨਹੀਂ ਸੀ। ਬਟ ਉਹ ਜਿਹੜਾ ਐਕਸੀਡੈਂਟਲ ਦੱਸਣ ਮੁਤਾਬਿਕ ਜਿਹੜਾ ਐਕਸੀਡੈਂਟਲ ਫਾਇਰ ਹੋਣ ਦੇ ਨਾਲ ਜਿਹੜਾ ਉਹਨਾਂ ਦਾ ਹੋਇਆ, ਤੇ ਹੁਣ ਬਾਕੀ ਅਸੀਂ ਜਿਹੜਾ ਕੱਲ੍ਹ ਨੂੰ ਪੋਸਟਮਾਰਟਮ ਕਰਾਂਗੇ।
ਬਹੁਤ ਦੁਖਦਾਈ, ਬਹੁਤ ਮੰਦਭਾਗੀ ਖਬਰ ਹੈ ਜਿਹੜੀ ਉਹ ਮਿਲੀ ਹੈ ਤਕਰੀਬਨ ਮੈਨੂੰ 1:30 ਵਜੇ ਕਿ ਸਾਡੇ ਬਹੁਤ ਹੀ ਪਿਆਰੇ, ਬਹੁਤ ਹੀ ਦਿਲਦਾਰ, ਬਹੁਤ ਹੀ ਜ਼ਿੰਦਾ ਦਿਲ ਸਾਡੇ ਸਾਥੀ, ਸਾਡੇ ਵੱਡੇ ਭਰਾ MLA Gurpreet Gogi ਜੀ, ਉਹ ਚਲਾਣਾ ਕਰ ਗਏ, ਸਾਨੂੰ ਛੱਡ ਗਏ ਤੇ ਅੱਜ ਹੁਣ ਪਰਿਵਾਰ ਨੂੰ ਸੰਭਾਲਣ ਦੇ ਲਈ ਪਹੁੰਚੇ ਹਾਂ। ਸਾਡਾ ਆਪਣਾ ਪਰਿਵਾਰ ਹੈ, ਸੋ ਬਹੁਤ ਦੁੱਖ ਹੋਇਆ ਇਹ ਖਬਰ ਸੁਣ ਕੇ। ਉਹ ਹਜੇ ਜਿਹੜਾ ਹੈ ਪੁਲਿਸ ਆਪਣੇ ਜਿਹੜੀ ਕਾਰਵਾਈ ਹੈ, ਇਨਵੈਸਟੀਗੇਸ਼ਨ ਉਹ ਕਰ ਰਹੀ ਹੈ, ਹਜੇ ਬੜਾ ਪ੍ਰੀ ਮੈਚੁਰ ਹੋਏਗਾ ਕੁਝ ਵੀ ਕਹਿਣਾ। ਸੋ ਮੈਂ ਤੁਹਾਨੂੰ ਵੀ ਸਿਰਫ ਇਹੀ ਬੇਨਤੀ ਕਰੂੰਗਾ ਕਿ ਇਹ ਬਾਅਦ ਦੀਆਂ ਗੱਲਾਂ ਨੇ, ਮੇਨ ਜੋ ਕੰਸਰਨ ਹੈ ਉਹ ਪਰਿਵਾਰ ਨੂੰ ਸੰਭਾਲਣ ਦੇ ਲਈ ਪਹੁੰਚਿਆ, ਸਾਡਾ ਆਪਣਾ ਪਰਿਵਾਰ ਜੀ। ਹਾਂ, ਹੋਈ ਹੈ ਜੀ ਹਜੇ। ਭਾਈ ਸਾਹਿਬ, ਤੁਸੀਂ ਪਲੀਜ਼ ਗੱਲ ਨੂੰ ਸਮਝੋ। ਠੀਕ ਹੈ। ਮੀਡੀਆ ਇੰਪੋਰਟੈਂਟ ਨਹੀਂ ਹੈ, ਪਰਿਵਾਰ ਨੂੰ ਇਮੋਸ਼ਨਲੀ ਸੰਭਾਲਣਾ ਇੰਪੋਰਟੈਂਟ ਹੈ ਮੇਰੇ ਲਈ, ਠੀਕ ਹੈ ਨਾ ਜੀ? ਸੋ ਇਸ ਕਰਕੇ ਅੱਜ ਪਰਿਵਾਰ ਨਾਲ, ਉਹੀ ਭੈਣ ਜੀ ਹੁਣਾਂ ਨਾਲ, ਬੇਟੇ ਨਾਲ ਉਹੀ ਗੱਲਾਂ ਬਾਤਾਂ ਹੋਈਆਂ ਨੇ। ਬਾਕੀ ਜਿਹੜੀਆਂ ਚੀਜ਼ਾਂ ਨੇ ਉਹ ਕੀ ਫੈਕਟ ਕੀ ਨੇ, ਰਿਐਲਿਟੀ ਕੀ ਹੈ, ਉਹ ਆ ਜਾਏਗੀ ਸਾਹਮਣੇ।